ਅਸੀਂ ਇੱਥੇ ਇਕੱਠੇ ਹੋਏ ਹਾਂ ਇਹ ਕਹਿਣ ਲਈ, ਇਹ ਜਿੱਤ ਦਾ ਇਜ਼ਹਾਰ ਕਰਨ ਲਈ ਅਸੀਂ land pooling policy ਵਾਪਸ ਕਰਵਾ ਲਈ, ਪਰ ਉਹ ਹਾਲੇ ਇਹਦਾ ਅੰਤ ਨਹੀਂ ਹੋਇਆ। ਜਿਹੜੀ ਨਵੀਆਂ ਕਨਸੋਆਂ ਆ ਰਹੀਆਂ ਸਾਡੇ ਕੋਲ, ਵਰਲਡ ਬੈਂਕ ਨੇ ਹਦਾਇਤ ਕਰ ਦਿੱਤੀ ਹੈ ਸਾਰੇ ਸਟੇਟਾਂ ਨੂੰ ਕਿ ਜੇ ਭਵਿੱਖ ਵਿੱਚ ਕਰਜ਼ਾ ਲੈਣਾ ਹੈ ਤਾਂ ਹਰ ਸਟੇਟ ਲੈਂਡ ਬੈਂਕ ਬਣਾਏ। ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇੱਕ ਵਾਰੀ ਤਾਂ ਵਾਪਸ ਕਰਾ ਲਈ। ਤੁਹਾਡੇ ਗੁਆਂਢ ਹਰਿਆਣੇ ਦੇ ਵਿੱਚ ਇੱਥੇ ਵੀ 55,000 ਏਕੜ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ, ਮੱਧ ਪ੍ਰਦੇਸ਼ 'ਚ ਵੀ ਨੋਟੀਫਿਕੇਸ਼ਨ ਹੋਈ ਹੋਈ ਹੈ। ਸਰਕਾਰਾਂ ਹਰ ਜਗ੍ਹਾ ਲੈਂਡ ਬੈਂਕ ਬਣਾਉਣ ਲਈ ਇਦਾਂ ਦਾ ਧੱਕਾ ਕਰ ਰਹੀਆਂ ਨੇ, ਸਾਡੇ ਕੋਲੋਂ ਜ਼ਮੀਨਾਂ ਖੋਹਣ ਦੀ ਗੱਲ ਕਰ ਰਹੀਆਂ। ਤੁਹਾਨੂੰ ਪਤਾ ਹੋਏਗਾ ਅੱਜ ਕਾਰਪੋਰੇਟ ਹਾਊਸਿਸ ਦੇ ਮੂੰਹ 'ਚ ਪਾਣੀ ਹੈ। ਉਹ ਕਹਿੰਦੇ ਅਸੀਂ ਇੰਡਸਟਰੀ ਬਹੁਤ ਚਲਾ ਕੇ ਦੇਖ ਲਈ, ਵਪਾਰ ਕਰ ਲਿਆ, ਤੇ ਜੇ ਜ਼ਮੀਨ ਸਾਡੇ ਹੱਥ 'ਚ ਆ ਜਾਏ ਤਾਂ ਅੰਨ ਸਾਡੇ ਹੱਥ 'ਚ ਹੋਏਗਾ ਤੇ ਲੋਕ ਸਾਡੇ ਗੁਲਾਮ ਬਣ ਜਾਣਗੇ। ਦੁਨੀਆ ਦੇ ਵੱਡੇ ਦੋ ਕਾਰਪੋਰੇਟ ਹਾਊਸ, ਐਲਨ ਮਸਕ ਤੇ ਇੱਕ ਅਮਰੀਕਾ ਦਾ ਹੋਰ ਹੈ, ਉਹ ਜਿਹੜੇ ਦੇਸ਼ 'ਚ ਜਾਂਦੇ ਆ ਲੱਖਾਂ ਏਕੜ ਜ਼ਮੀਨ ਹੀ ਖਰੀਦਦੇ ਆ। ਇਹਦਾ ਮਤਲਬ ਕੀ ਹੈ? ਇਹ ਠੀਕ ਹੈ, ਖੁਸ਼ੀ ਹੈ, ਪਰ ਹਾਲੇ ਇਹਨੂੰ ਆਖਰੀ ਖੁਸ਼ੀ ਮਤ ਸਮਝੋ। ਹਾਲੇ ਕੁਹਾੜਾ ਫੇਰ ਚੱਲ ਸਕਦਾ ਹੈ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਕਈ ਸਾਥੀਆਂ ਨੇ ਕਿਹਾ, ਜ਼ਮੀਨ ਤੁਹਾਡੀ ਮਾਂ ਹੈ, ਮਾਂ ਵਾਸਤੇ ਅਸੀਂ ਕਤਲ ਵੀ ਕਰ ਦਿੰਦੇ ਹਾਂ। ਤੇ ਕੋਈ ਸਰਕਾਰ, ਮੈਂ ਵਾਰਨਿੰਗ ਦਿੰਦਾ, ਕੋਈ ਸਰਕਾਰ ਇਹ ਜੁਰਤ ਨਾ ਕਰੇ ਭਈ ਉਹ ਕਿਸਾਨਾਂ ਤੋਂ ਜ਼ਮੀਨ ਖੋਹ ਲਏ, ਕਿਸਾਨ ਨਹੀਂ ਹੋਣ ਦੇਣਗੇ। ਮੇਰਾ ਕੰਮ ਦੋ ਤਿੰਨ ਫੈਸਲੇ ਨੇ ਜਿਹੜੇ ਮੈਂ ਐਲਾਨ ਕਰਨੇ, ਜਿਹੜੇ SKM ਨੇ ਅੱਜ ਫੈਸਲਾ ਕੀਤਾ ਹੈ। ਔਰ ਮੇਰੇ ਤੋਂ ਬਾਅਦ ਕੁਝ ਮਤੇ ਨੇ ਜਿਹੜੇ ਪਾਸ ਕਰਵਾਏ ਜਾਣੇ ਨੇ। ਉਹਦੇ ਬਾਅਦ ਦੋ ਤਿੰਨ ਸੱਜਣ ਹੋਰ ਨੇ, ਫਿਰ ਤੁਹਾਨੂੰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਤੁਹਾਨੂੰ ਛੁੱਟੀ ਕਰਾਂਗੇ। ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਭਈ modi ਭਾਵੇਂ ਲਾਲ ਕਿਲੇ ਤੋਂ ਕਹਿੰਦਾ ਸੀ ਮੈਂ ਤੁਹਾਡੇ ਲਈ ਕੰਧ ਬਣ ਕੇ ਖੜਾ ਅਮਰੀਕਾ ਦੇ ਅੱਗੇ, ਉਹ ਕੰਧ ਢਹਿ ਗਈ ਹੈ। ਉਹਦਾ ਪਹਿਲਾ ਹਿੱਸਾ ਮਹਾਰਾਸ਼ਟਰ, ਗੁਜਰਾਤ ਤੇ ਹੋਰ ਕਈ ਸੂਬਿਆਂ ਦੇ ਨਰਮਾ ਕਪਾਹ ਪੈਦਾ ਕਰਨ ਵਾਲਿਆਂ ਦੇ ਪਹਿਲਾ ਬੰਬ ਉਹਨੇ ਸਿੱਟ ਦਿੱਤਾ ਹੈ। 11% ਡਿਊਟੀ ਘਟਾ ਕੇ ਅਮਰੀਕਾ, ਆਸਟ੍ਰੇਲੀਆ ਤੋਂ ਨਰਮੇ ਦੀ ਖਰੀਦ ਦੀ ਛੁੱਟੀ ਦੇ ਕੇ ਉਹਨੇ ਪਹਿਲਾ ਵਾਰ ਕਰ ਦਿੱਤਾ ਹੈ।
ਇੱਥੇ ਹੀ ਹਾਲੇ ਬਸ ਨਹੀਂ, ਅਮਰੀਕਾ ਦਾ ਦਬਾਅ ਹੈ। 26 ਔਰ 27 ਤਾਰੀਖ ਨੂੰ 2 ਦਿਨ ਅਮਰੀਕਾ ਦੀ ਇੱਕ ਟੀਮ ਇਹ ਫ੍ਰੀ ਟ੍ਰੇਡ ਵਾਸਤੇ, ਕਰ ਮੁਕਤ ਵਪਾਰ ਵਾਸਤੇ ਗੱਲਬਾਤ ਕਰਨ ਲਈ delhi ਆ ਰਹੀ ਹੈ। ਜੇ ਤੁਸੀਂ ਜਵਾਬ ਦੇ ਦਿੱਤਾ ਤਾਂ ਫਿਰ ਉਹ ਹੁਣ ਕੀ ਕਰਨ ਆ ਰਹੇ ਨੇ ਬਈ? ਇਹੀ ਨਹੀਂ, ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ modi ਟਰੰਪ ਨੂੰ ਮਿਲਣ ਜਾ ਰਿਹਾ। ਸਾਡੀ ਖੇਤੀ ਡਿਵੈਲਪਡ ਦੇਸ਼ਾਂ ਦੇ ਨਾਲੋਂ ਬਹੁਤ ਪਿੱਛੇ ਹੈ। ਸਾਡੇ land ਹੋਲਡਿੰਗ ਬਹੁਤ ਘੱਟ ਹੈ। 86% ਕਿਸਾਨਾਂ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ ਤੇ ਉੱਥੇ ਦੇ ਲੋਕਾਂ ਕੋਲ ਹਜ਼ਾਰਾਂ ਏਕੜ ਜ਼ਮੀਨ ਦੇ ਫਾਰਮ ਨੇ। ਫਿਰ ਉਹਨਾਂ ਨੂੰ ਉੱਥੇ ਦੀਆਂ ਸਰਕਾਰਾਂ ਸਬਸਿਡੀਆਂ ਇੰਨੀਆਂ ਦਿੰਦੀਆਂ ਨੇ ਭਈ ਉਹਨਾਂ ਦਾ ਸਾਰਾ ਖਰਚਾ ਕਾਸਟ ਆਫ ਪ੍ਰੋਡਕਸ਼ਨ ਸਬਸਿਡੀ 'ਚ ਪੂਰਾ ਹੋ ਜਾਂਦਾ ਹੈ ਔਰ ਉਹ ਤੋਂ ਬਾਅਦ ਜੋ ਉਹ ਵੱਟਦੇ ਨੇ ਉਹ ਸਾਰਾ ਮੁਨਾਫਾ ਹੁੰਦਾ। ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ? ਜੇ ਖੇਤੀ ਸੈਕਟਰ ਖੋਲ੍ਹ ਦਿੱਤਾ ਤਾਂ ਇਸ ਦੇਸ਼ ਦੀ ਖੇਤੀ, ਇੱਥੇ ਦੀ ਡੇਅਰੀ, ਇੱਥੇ ਸਹਾਇਕ ਧੰਦੇ ਤਬਾਹ ਹੋ ਜਾਣਗੇ। ਇਸ ਲਈ ਅਸੀਂ ਅੱਜ ਐਲਾਨ ਕਰਦੇ ਹਾਂ, modi ਸਰਕਾਰ ਨੂੰ ਇਹ ਦੇਖ ਲੈਣਾ ਚਾਹੀਦਾ, ਜਿੱਦਣ ਫ੍ਰੀ ਟ੍ਰੇਡ ਐਗਰੀਮੈਂਟ ਤੇ ਸਾਈਨ ਕੀਤੇ, ਤੁਰੰਤ ਉਹਦੇ ਬਾਅਦ SKM ਸਾਰੇ ਦੇਸ਼ ਵਿੱਚ ਇੱਕ ਵੱਡਾ ਮੋਰਚਾ ਲੈ ਕੇ ਉਹਦਾ ਵਿਰੋਧ ਕਰਨਗੇ। ਦੂਜੀ ਗੱਲ, ਸਾਡਾ ਇੱਥੇ ਇੱਕ ਮੂਰਖ ਮੰਤਰੀ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਰਿਹਾ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਤਾਂ ਹੈ ਹੀ ਨਹੀਂ, ਉਹ ਤਾਂ delhi ਵਾਲਿਆਂ ਦਾ ਗੁਲਾਮ ਹੈ। ਤੇ ਤੁਹਾਨੂੰ ਯਾਦ ਹੋਵੇਗਾ ਪਿਛਲੇ ਦਿਨ ਇੱਕ ਚੈਲੰਜ ਕੀਤਾ delhi ਵਾਲਿਆਂ ਨੇ ਤੁਹਾਨੂੰ, ਉਹਨੇ ਜੋ ਮਰਜ਼ੀ ਆਖੀ ਜਾਣ, ਉਹਨੇ ਆਪਣੇ ਵਰਕਰਾਂ ਨੂੰ ਇਹ ਸਲਾਹ ਦਿੱਤੀ ਵੀ 2027 ਦੀ ਚੋਣ ਵਿੱਚ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸਵਾਲ ਜਵਾਬ ਜੋ ਮਰਜ਼ੀ ਕਰਨਾ ਪਏ, ਝਗੜੇ ਕਰਕੇ ਵੀ ਚੋਣ ਜਿੱਤਣੀ ਹੈ। ਜੇ delhi ਵਾਲੇ ਇੱਦਾਂ ਦਾ ਚੈਲੰਜ ਪੰਜਾਬੀਆਂ ਨੂੰ ਦਿੰਦੇ ਨੇ ਤਾਂ ਅਸੀਂ ਉਹਨਾਂ ਦਾ ਚੈਲੰਜ ਕਬੂਲ ਕਰਦੇ ਹਾਂ। ਸਾਡੀ ਇੱਥੇ ਦੀ ਸਰਕਾਰ ਬੜੀਆਂ ਬੜੀਆਂ ਗੱਲਾਂ ਕਰਦੀ ਹੈ, ਹੜ੍ਹ ਆਏ ਨੇ, ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਜਦੋਂ ਤੋਂ ਆਜ਼ਾਦ ਹੋਏ ਹਾਂ ਜਿੰਨੇ ਨਹਿਰੀਕਰਨ ਦੀ ਪਲਾਨ ਬਣੇ ਨੇ, ਇੱਕ ਵੀ ਨਹਿਰ ਸਰਕਾਰ ਨੇ ਨਹੀਂ ਕੱਢੀ। ਆ ਦਸ਼ਮੇਸ਼ ਨਹਿਰ ਦੀ ਜ਼ਮੀਨ ਐਕਵਾਇਰ ਕੀਤੀ ਹੋਈ, ਉੱਥੇ ਦਰਖਤ ਖੜੇ ਨੇ, ਸਰਕਾਰ ਨੇ ਨਹਿਰ ਨਹੀਂ ਕੱਢੀ। ਰਾਵੀ ਦੇ ਪਾਣੀ ਨੂੰ ਮਾਝੇ ਦੇ ਲੋਕਾਂ ਨੂੰ ਨਹਿਰ ਕੱਢ ਕੇ ਦਿੱਤਾ ਜਾ ਸਕਦਾ ਹੈ, ਬਿਆਸ ਦਾ ਪਾਣੀ ਨਹਿਰਾਂ ਕੱਢ ਕੇ ਦਿੱਤਾ ਜਾ ਸਕਦਾ ਹੈ। ਜੇ ਇਹ ਨਹਿਰਾਂ ਕੱਢੀਆਂ ਹੁੰਦੀਆਂ ਤਾਂ ਅੱਜ ਹੜ੍ਹ ਨਹੀਂ ਸੀ ਆਉਣੇ। ਤੋ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੇ ਹੜ੍ਹ ਮਾਰੇ ਇਲਾਕੇ ਨੇ, ਉਹਨਾਂ ਕਿਸਾਨਾਂ ਨੂੰ 70,000 ਰੁਪਏ ਪ੍ਰਤੀ ਏਕੜ ਤੇ ਜਿਹਦਾ ਘਰ ਢਹਿ ਗਿਆ, ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਸਾਰਿਆਂ ਨੂੰ ਉਹਦੇ ਘਰ ਦਾ ਪੂਰੇ ਦਾ ਪੂਰਾ ਮੁਆਵਜ਼ਾ ਦਿੱਤਾ ਜਾਏ। ਸਾਡੀ ਗੰਨੇ ਦੀ ਫਸਲ ਦਾ ਪਿਛਲਾ ਬਕਾਇਆ ਹਾਲੇ ਖੜਾ ਹੈ। ਮੈਂ ਐਲਾਨ ਕਰਦਾ, ਭਗਵੰਤ ਮਾਨ ਦੀ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਆਪਣਾ ਪੁਨਹ ਵਿਚਾਰ ਲੈਣਾ ਚਾਹੀਦਾ ਤੇ ਜੇ ਇਸ ਮਹੀਨੇ ਦੇ ਅੰਤ ਤੱਕ ਕਿਸਾਨਾਂ ਨੂੰ ਗੰਨੇ ਦੇ ਬਕਾਏ ਦੀ ਪੇਮੈਂਟ ਨਾ ਕੀਤੀ ਤਾਂ 2 ਤਾਰੀਖ ਤੋਂ ਪੰਜਾਬ ਦੇ ਕਿਸਾਨ ਇਕੱਠੇ ਹੋ ਕੇ ਮੁੱਖ ਮੰਤਰੀ ਦਾ ਘਰ ਘੇਰ ਲੈਣਗੇ। ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਮੇਰੀ ਸਿਹਤ ਨਹੀਂ ਬਹੁਤੀ ਇਜਾਜ਼ਤ ਦਿੰਦੀ, ਇਸ ਕਰਕੇ ਮੈਂ ਲੰਮਾ ਨਹੀਂ ਬੋਲ ਸਕਦਾ, ਪਰ ਇੱਕ ਬੇਨਤੀ ਜ਼ਰੂਰ ਹੈ, ਇਹ ਲੜਾਈ ਮੁੱਕੀ ਨਹੀਂ। ਇੱਥੋਂ ਜਾ ਕੇ ਗੱਲਾਂ ਤਾਂ ਕਰੋਗੇ, ਇਕੱਠ ਬਹੁਤ ਹੋਇਆ, ਪਰ ਇਸ ਇਕੱਠ ਨੇ ਇੱਕ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ। ਜਿਹੜੇ ਨਹੀਂ ਆਏ ਉਹਨਾਂ ਨੂੰ ਸਮਝਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਇਸ ਜਿਹੜੀ ਜੰਗ ਤੁਸੀਂ ਸ਼ੁਰੂ ਕੀਤੀ ਹੈ, ਇਹਨੂੰ ਜਾਰੀ ਰੱਖੀਏ ਤੇ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਧੱਕਾ ਸੋਚਿਓ ਵੀ ਨਾ ਕਰਨਾ। ਇੱਥੇ ਸਾਮ ਦਾਮ ਦੰਡ ਭੇਦ, ਇਹ ਪੰਜਾਬੀਆਂ ਨੂੰ ਜਿਹੜਾ ਚੈਲੰਜ ਕੀਤਾ ਹੈ, ਅਸੀਂ ਕਬੂਲ ਕਰਦੇ ਹਾਂ।
ਅਸੀਂ ਬਹੁਤ ਦਾਅਵੇ ਨਾਲ ਕਹਿ ਸਕਦੇ ਹਾਂ ਕਿ land pooling policy ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕੀਤਾ ਹੈ, ਭਾਵੇਂ ਉਹ ਅਣਮੰਨੇ ਦਿਲ ਨਾਲ ਅੰਦਰੋਂ ਅਜੇ ਨਹੀਂ ਪ੍ਰਵਾਨ ਉਹਨਾਂ ਨੂੰ। ਇਸ ਕਰਕੇ ਇਹ ਗੱਲ ਨਾਲ ਹੁੱਬ ਨਹੀਂ ਜਾਣਾ ਚਾਹੀਦਾ ਕਿ ਅਸੀਂ land pooling policy ਨੂੰ ਵਾਪਸ ਕਰਾ ਕੇ ਜਿੱਤ ਗਏ ਹਾਂ। ਇਹਨੂੰ ਉਸੇ ਤਰ੍ਹਾਂ ਲੈਣਾ ਚਾਹੀਦਾ ਜਿਵੇਂ modi ਨੇ ਤਿੰਨ ਕਾਨੂੰਨ ਵੇਲੇ ਕਿਹਾ ਸੀ, ਮੈਂ ਤੁਹਾਨੂੰ ਸਮਝਾ ਨਹੀਂ ਸਕਿਆ। ਇਹੀ ਗੱਲ ਮਤਲਬ ਇਹ ਬਣਦਾ ਕਿ ਉਹ ਸਾਨੂੰ ਸਮਝਾ ਨਹੀਂ ਸਕੇ, land pooling policy ਗਲਤ ਨਹੀਂ ਸੀ, ਤੁਹਾਡੇ ਸਮਝ ਨਹੀਂ ਆਈ।
ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਹ land pooling policy ਲੈ ਕੇ ਆਏ ਹੈ, ਭੂਮੀ ਗ੍ਰਹਿਣ ਐਕਟ 2013 ਦੇ ਮੁਤਾਬਕ, ਭੂਮੀ ਗ੍ਰਹਿਣ ਤੇ ਮੁੜ ਵਸੇਬਾ ਕਾਨੂੰਨ 2013 ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਇਸ ਕਾਨੂੰਨ ਦੇ ਤਹਿਤ ਇਸ ਤਰੀਕੇ ਨਾਲ ਕੋਈ land pooling policy ਲੋਕਾਂ 'ਚ ਲਾਗੂ ਕੀਤੀ ਜਾਵੇ। ਲੋਕਾਂ ਦੇ ਵਸੇਬੇ ਤੋਂ ਪੁੱਛੇ ਤੋਂ ਬਗੈਰ, ਉਹਦੇ ਨਾਲ ਸੰਬੰਧਿਤ ਲੋਕਾਂ ਨੂੰ ਵਿਸ਼ਵਾਸ 'ਚ ਲਏ ਤੋਂ ਬਗੈਰ, ਇਹ ਦੇਖੇ ਤੋਂ ਬਗੈਰ ਕਿ ਜ਼ਮੀਨ ਕਿੰਨੀਆਂ ਫਸਲਾਂ ਦੇਣ ਵਾਲੀ ਹੈ, ਇਹ ਦੇਖੇ ਤੋਂ ਬਗੈਰ ਕਿ ਲੋਕਾਂ ਨੂੰ ਮੁੜ ਕੇ ਵਸਾਵਾਂਗੇ ਕਿੱਥੇ, ਇਹ ਸਾਰੀਆਂ ਸ਼ਰਤਾਂ ਪਾਸੇ ਰੱਖ ਕੇ ਕਾਹਲੀ ਵਿੱਚ ਲਿਆ ਹੋਇਆ ਇੱਕ ਫੈਸਲਾ ਸੀ, ਜਿਹੜੇ ਤੇ ਅਸੀਂ ਦਾਅਵੇ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਮੂਹਰੇ ਖੜ ਨਹੀਂ ਸਕਦੀ, ਤੇ ਸਰਕਾਰ ਖੜੀ। ਹੁਣ ਸਵਾਲ ਸਮਝਣਾ ਇਹ ਹੈ ਕਿ land pooling policy ਹੈ ਕੀ ਚੀਜ਼? ਜਿਹੜੀ land pooling policy ਹੈ, ਇਹ ਭਰਾਵੋ ਜਿਹੜੀਆਂ ਸੰਸਾਰ ਦੀਆਂ ਵੱਡੀਆਂ ਬਹੁਰਾਸ਼ਟਰੀ ਕੰਪਨੀਆਂ ਨੇ, ਉਹਨਾਂ ਦੇ ਮੰਡੀਕਰਨ ਵਾਸਤੇ ਇੱਕ ਮੰਚ ਉਸਾਰਨ ਦੀ ਲੋੜ ਹੈ, ਉਹਨਾਂ ਵਾਸਤੇ ਇੱਕ ਪਲੇਟਫਾਰਮ ਤਿਆਰ ਕਰਨ ਦੀ ਲੋੜ ਹੈ, ਉਹਨਾਂ ਦੇ ਵਾਸਤੇ ਵੱਡੇ ਵੱਡੇ ਗੋਦਾਮ ਵਾਸਤੇ ਸਟੋਰ ਕਰਨ ਵਾਸਤੇ ਮਾਲ ਤਿਆਰ ਕਰਨ ਦੀ ਡੰਪ ਵਾਸਤੇ ਲੋੜ ਹੈ, ਸ਼ਾਪਿੰਗ ਮਾਲ ਬਣਾਉਣ ਦੀ ਲੋੜ ਹੈ। ਤੇ ਇਸੇ ਤਹਿਤ ਹੀ ਭਾਰਤਮਾਲਾ ਪ੍ਰੋਜੈਕਟ ਦੀਆਂ ਜਿਹੜੀਆਂ ਸੜਕਾਂ ਕੱਢੀਆਂ ਨੇ, ਉਸੇ policy ਦਾ ਹਿੱਸਾ ਹੈ। ਇਹ ਕਹਿ ਕੇ ਕਿ land pooling ਤਹਿਤ ਨਾ ਸਰਕਾਰ ਦਾ ਕੋਈ ਪੈਸਾ ਲੱਗਦਾ, ਆ ਜ਼ਮੀਨਾਂ ਕਬਜ਼ੇ 'ਚ ਕਰ ਲਓ, ਕੋਈ ਪੈਸਾ ਦੇਣਾ ਨਹੀਂ, ਸਿਰਫ ਲੋਕਾਂ ਨੂੰ ਭਰਮਾ ਕੇ ਲੈਂਡ ਬੈਂਕ ਬਣਾ ਲਓ। ਜਦੋਂ ਵੀ ਕਿਸੇ ਕੰਪਨੀ ਨੇ ਕੋਈ ਪਲਾਂਟ ਲਾਉਣਾ, ਕੋਈ ਫੈਕਟਰੀ ਲਾਉਣੀ ਹੈ, ਤਾਂ ਉਹਨਾਂ ਨੂੰ ਦਿੱਤੀ ਜਾਵੇ। ਜਿਹੜਾ 4 ਜੂਨ 2025 ਦਾ ਇੱਕ ਸਰਕੂਲਰ ਹੈ ਸਰਕਾਰ ਦਾ ਕੱਢਿਆ ਹੋਇਆ, ਉਹਦੇ 'ਚ ਲਿਖਿਆ ਇਹਨਾਂ ਨੇ ਕਿ land pooling ਤਹਿਤ ਲਈ ਹੋਈ ਜ਼ਮੀਨ ਕਿਸੇ ਵੀ ਮਤਲਬ ਵਾਸਤੇ ਵਰਤੀ ਜਾ ਸਕਦੀ ਹੈ।
ਚਾਹੇ ਉਹਦੇ 'ਚ ਡੰਪਿੰਗ ਬਣਾ ਲਓ, ਚਾਹੇ ਉਹਦੇ 'ਚ ਇੰਡਸਟਰੀਆਂ ਲਾ ਲਓ, ਚਾਹੇ ਕਲੋਨੀਆਂ ਬਣਾ ਲਓ। ਇਹਦਾ ਮਤਲਬ ਇਹ ਬਣਿਆ ਕਿ ਇਹ ਬਾਹਰਲੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਪਦੇ ਅੱਡੇ ਕਾਇਮ ਕਰਨਾ ਚਾਹੁੰਦੀਆਂ ਨੇ। ਇਹਦੇ ਨਾਲ ਤੁਹਾਨੂੰ ਸਾਰਿਆਂ ਦਾ, ਜਿੰਨੇ ਤੁਸੀਂ ਅੱਜ ਬੈਠੇ ਹੋ, ਜਿੰਨੇ ਸਾਨੂੰ ਸੁਣਦੇ ਹੋ, ਤੁਹਾਨੂੰ ਸਾਰਿਆਂ ਨੂੰ ਇੱਕ ਸੰਬੋਧਨ ਹੋ ਕੇ ਕਹਿੰਦੇ ਆ ਕਿ ਇਸ ਗੱਲ ਨੂੰ ਹੁੱਬ ਨਾ ਜਾਇਓ ਕਿ ਸਾਡੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ, ਸੜਕਾਂ ਤੋਂ ਦੂਰ ਨੇ, ਇਹਨਾਂ ਵਾਸਤੇ ਕੋਈ ਖਤਰਾ ਨਹੀਂ ਹੈ। ਸਾਰੀਆਂ ਉਪਜਾਊ ਜ਼ਮੀਨਾਂ ਪੂਰੇ ਭਾਰਤ ਦੇ, ਉੱਤਰੀ ਭਾਰਤ ਦੀਆਂ ਕਾਰਪੋਰੇਟ ਕੰਪਨੀਆਂ ਆਪਦੇ ਕਬਜ਼ੇ 'ਚ ਲੈਣਾ ਚਾਹੁੰਦੀਆਂ ਨੇ, ਜਿਹਦੇ ਬਾਰੇ ਤੁਸੀਂ ਪੜ੍ਹਿਆ, ਕਾਰਗਲ ਬਾਰੇ, ਬੁੱਗਾ ਬਾਰੇ ਤੇ ਦੋ ਹੋਰ ਵੱਡੀਆਂ ਉਹਨਾਂ ਦੇ ਨਾਲ ਕੰਪਨੀਆਂ ਨੇ। ਇਹ ਚਾਰ ਕੰਪਨੀਆਂ ਨੇ, ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਹੈ, ਨੀਤੀਆਂ ਤੇ, ਨਵੀਆਂ ਆਰਥਿਕ ਨੀਤੀਆਂ ਤੇ ਇਹਨਾਂ ਦਾ ਕੋਈ ਵਖਰੇਵਾਂ ਨਹੀਂ। ਇਹਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਹੈ। ਕੁਰਸੀਆਂ ਦੇ ਰੌਲੇ ਤੇ ਜਿੱਥੇ ਇੱਕ ਸਾਥੀ ਕਹਿ ਕੇ ਗਿਆ ਕਿ ਅਸੀਂ ਸਿਆਸੀ ਪਾਰਟੀਆਂ ਦੀ ਮੀਟਿੰਗ ਸੱਦੀ, ਸ਼ਾਇਦ ਉਹਦੇ ਕਰਕੇ ਇਹ land pooling policy ਵਾਪਸ ਹੋ ਗਈ। ਨਹੀਂ ਭਰਾਵੋ, ਉਹ ਇਹ policy ਦੇ ਨਾਲ ਸਹਿਮਤ ਨੇ। ਉਹੀ ਅਕਾਲੀ ਦਲ ਜਿਹੜਾ ਉਸ ਮੀਟਿੰਗ 'ਚ ਬੈਠਾ ਸੀ, ਉਹ land pooling policy 2008 ਦੇ ਵਿੱਚ ਲੈ ਕੇ ਆਇਆ। ਇਹੀ congress ਪਾਰਟੀ ਜਿਹੜੀ ਉਹ ਮੀਟਿੰਗ ਦੇ ਵਿੱਚ ਸੀ, ਉਹਨੇ 1991 ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਦੇ ਦਸਤਖਤ ਕੀਤੇ ਨੇ। ਇਹ ਓਨਾ ਚਿਰ ਹੀ ਆਪਣੇ ਤੋਂ ਦੂਰ, ਆਪਣੇ ਉਦੋਂ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ। ਇਹ ਮੰਚ ਕਦੇ ਵੀ ਉਹਨਾਂ ਨਾਲ ਸਾਂਝਾ ਨਹੀਂ ਹੋ ਸਕਦਾ। delhi ਮੋਰਚੇ ਦੀ ਜਿੱਤ ਤੋਂ ਬਾਅਦ ਜਦੋਂ land pooling policy ਵਾਪਸ ਹੋਈ ਹੈ, ਸਾਨੂੰ ਪ੍ਰੈਸ ਵਾਲਿਆਂ ਦਾ ਸੁਨੇਹਾ ਆਇਆ ਕਿ ਵਧਾਈਆਂ ਪ੍ਰਧਾਨ ਜੀ, sanyukat ਮੋਰਚੇ ਦੀ ਦੂਜੀ ਵੱਡੀ ਜਿੱਤ। sanyukat ਮੋਰਚੇ ਦੀ ਇਸੇ ਕਾਰਨ ਕਰਕੇ ਹੋਈ ਹੈ ਕਿ ਅਸੀਂ ਮੁੱਦੇ ਦੀ ਪਛਾਣ ਕੀਤੀ ਹੈ।
ਸਰਕਾਰ ਦੀ ਹਾਲਤ ਦੇਖੀ ਹੈ, ਆਪਦੀ ਹਾਲਤ ਦੇਖੀ ਹੈ, ਲੜਨ ਦਾ ਫੈਸਲਾ ਕੀਤਾ, ਉਥੋਂ ਤੱਕ ਜਾਣ ਦਾ ਫੈਸਲਾ ਕੀਤਾ ਕਿ ਬੁਰੇ ਦੇ ਬਾਹਰ ਤੱਕ ਜਾਵਾਂਗੇ, ਜ਼ਮੀਨਾਂ ਤੇ ਵੜਨ ਨਹੀਂ ਦਿੰਦੇ। ਜਿਵੇਂ ਇਹ ਸਾਥੀ ਨੂੰ ਸਨਮਾਨਿਤ ਕੀਤਾ, ਇਹਦੇ ਕੋਲੇ ਬੰਬ ਨਹੀਂ ਸੀ, ਨਾ ਇਹਦੇ ਕੋਲੇ ਤੋਪਾਂ ਸੀ, ਕਿ ਇਹ ਬੰਦੇ ਮਾਰਨ ਵਾਲਾ ਬੰਦਾ ਨਹੀਂ ਹੈ। ਇਹਨੇ ਆਪਦੀਆਂ ਭਾਵਨਾ ਉਜਾਗਰ ਕੀਤੀਆਂ ਸੀ। ਉਹ ਭਾਵਨਾਵਾਂ ਸਾਡੀਆਂ ਸਾਰਿਆਂ ਦੀਆਂ ਨੇ, ਉਹ ਸਾਡੇ ਚੁੱਲ੍ਹਿਆਂ ਦੀਆਂ ਨੇ, ਉਹ ਸਾਡੇ ਬੱਚਿਆਂ ਦੇ ਭਵਿੱਖ ਦੀਆਂ ਨੇ, ਉਹ ਸਾਡੀ ਵਿਰਾਸਤ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਇਹ ਗੱਲ ਕਦੇ ਪ੍ਰਵਾਨ ਨਹੀਂ ਹੋਣੀ ਕਿ ਕੋਈ ਹਕੂਮਤ ਸਾਡੇ ਚੁੱਲ੍ਹਿਆਂ ਵੱਲ ਪਵੇ। ਇਹ ਗੱਲ ਭਰਾਵੋ ਤੁਹਾਨੂੰ ਸਾਫ਼ ਹੈ। ਜਦੋਂ ਅਸੀਂ ਕਹਿੰਦੇ ਸੀ ਕਿ ਤਿੰਨ ਕਾਨੂੰਨ modi ਨੇ ਨਹੀਂ ਲਿਆਂਦੇ, ਇਹਦੇ ਪਿਛਲੇ ਪਾਸੇ ਕੋਈ ਬੈਠਾ ਹੈ। ਇਸੇ ਤਰ੍ਹਾਂ ਟਰੰਪ ਦੇ ਬਿਆਨ ਪੜ੍ਹੇ ਨੇ ਤੁਸੀਂ ਕਿ ਰੂਸ ਤੋਂ ਤੇਲ ਬੰਦ ਕਰ ਦਿਓ, ਖੇਤੀ ਤੋਂ ਸਬਸਿਡੀ ਕੱਟ ਦਿਓ, ਮਾਲ ਭੰਡਾਰ ਕਰਨਾ ਬੰਦ ਕਰ ਦਿਓ, ਐਮਐਸਪੀ ਬੰਦ ਦਿਓ, ਵਿੱਦਿਆ ਦਾ ਨਿੱਜੀਕਰਨ ਕਰ ਦਿਓ, ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ, ਏਅਰਪੋਰਟ ਨਿੱਜੀਕਰਨ ਤੱਕ ਦੇ ਦਿਓ, ਕੋਲੇ ਦੀਆਂ ਖਾਣਾਂ ਨੂੰ ਦੇ ਦਿਓ। ਇਹ ਸਾਰਾ ਕੁਛ ਉਹਨਾਂ ਨਵੀਆਂ ਆਰਥਿਕ ਨੀਤੀਆਂ ਦਾ ਸਿੱਟਾ ਹੈ। ਇਹ ਸਾਰਾ ਕੁਛ ਉਹ ਸਾਰੇ ਲੋਕਾਂ ਨੇ ਲਾਗੂ ਕੀਤੀਆਂ ਨੀਤੀਆਂ ਨੇ। ਇਸੇ ਤਹਿਤ ਆ ਰਹੀ ਹੈ ਤੇ ਟੈਕਸ ਮੁਕਤ ਵਪਾਰ ਦੀ ਗੱਲ, ਜਿਹੜਾ modi ਇਹਦੇ ਨਰਮੇ ਤੇ ਹਟਾ ਕੇ ਗਿਆ ਟੈਕਸ, ਉਹ ਵਪਾਰ ਦੀ ਗੱਲ ਆ ਰਹੀ ਹੈ। ਇਸੇ ਤਰ੍ਹਾਂ ਕਣਕ ਤੋਂ ਵੀ ਚੱਕਣਾ ਟੈਕਸ ਇਹਨਾਂ ਨੇ, ਇਹ ਦੁੱਧ ਤੋਂ ਵੀ ਚੱਕਣਾ, ਸੋਇਆਬੀਨ ਤੋਂ ਵੀ ਚੱਕਣਾ, ਮੱਕੀ ਤੋਂ ਵੀ ਚੱਕਣਾ। ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਲੈ ਕੇ ਆ ਜਾਣੀਆਂ ਨੇ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂੰਜੀਵਾਦ ਦੇਸ਼ ਨੇ ਜਿਹੜੇ ਸਰਮਾਏਦਾਰ ਮੁਲਕ, ਉਹਨਾਂ ਦੇ ਥੱਲੇ ਲੱਗ ਕੇ ਚੱਲਦੀ ਹੈ, ਉਹਨਾਂ ਦੇ ਸਮਝੌਤਿਆਂ ਨੂੰ ਪ੍ਰਵਾਨ ਕਰਦੀ ਹੈ, ਜਿਹੜੀ ਸਾਡੀ ਜਨਤਾ ਦੀ ਰੋਟੀ ਦਾ ਖਤਰਾ ਬਣੇ ਹੋਏ ਨੇ। ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਅਸੀਂ ਆਏ ਹਾਂ ਸਮਰਾਲੇ ਇਹ ਗੱਲ ਦੱਸਣ ਦੀ ਖਾਤਰ ਕਿ ਅਸੀਂ ਹੈਗੇ ਹਾਂ, ਅਸੀਂ ਮੈਦਾਨ 'ਚ ਹਾਂ। ਭਗਵੰਤ ਮਾਨ ਸਾਹਿਬ, ਜਿਹੜੀ modi ਸਰਕਾਰ ਦੀ ਖੇਡ ਸੀ ਕਿ ਮੈਂ sanyukat ਮੋਰਚੇ ਨੂੰ ਵਿੱਚ ਸੰਨ੍ਹ ਲਾ ਲਿਆ, sanyukat ਮੋਰਚੇ ਨੂੰ ਪਾੜ ਕੇ ਖੰਡਿਆ ਤਾ, sanyukat ਮੋਰਚੇ ਦੇ ਅੰਦੋਲਨ ਨੂੰ ਫੇਲ ਕਰਤਾ। ਅੱਜ ਅਸੀਂ ਤੁਹਾਨੂੰ ਸਮਰਾਲੇ ਦੀ ਮੰਡੀ ਤੋਂ ਦੱਸਦੇ ਹਾਂ ਕਿ ਆ ਕੇ ਦੇਖ ਲੈ ਕਿ sanyukat morcha ਜਿਉਂਦਾ ਹੈ ਕਿ ਪਿਛਲੇ ਸਾਹ ਲੈ ਲਿਆ। sanyukat morcha ਚੜ੍ਹਦੀ ਕਲਾ 'ਚ ਹੈ, ਹੌਸਲੇ ਬੁਲੰਦ 'ਚ ਹੈ, ਅਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੋੜਵਾਂ ਜਵਾਬ ਦੇਣ ਦੇ ਰੌਂ 'ਚ ਹੈ। ਸੋ ਸਾਥੀਓ, ਵੱਡੀ ਲੜਾਈ ਸਾਡੇ ਸਾਹਮਣੇ ਹੈ, ਉਹਦੀ ਖਾਤਰ ਤਿਆਰ ਹੋਣਾ ਪੈਣਾ ਹੈ।